ਬਾਬੇ ਸਾਹਿਬ ਨਾ ਇੱਕ ਬਚਨ ਕਰਿਆ ਕਰਦੇ ਕਰਨਾ, ਮਹਾਰਾਜ ਨੇ ਕਹਿਣਾ ਭਾਈ ਆਪਣੀ ਬਾਂਹ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਫੜਾ ਦਿਓ।
ਹਾਂਜੀ।
ਗੁਰੂ ਸਾਹਿਬ ਨੂੰ ਬੇਨਤੀ ਕਰੋ ਮਹਾਰਾਜ ਵੀ ਸਾਡੀ ਬਾਂਹ ਫੜ ਲਓ। ਫਿਰ ਆਪਾਂ ਇਤਿਹਾਸ 'ਚ ਵੀ ਦੇਖਦੇ ਹਾਂ ਵੀ ਜਦੋਂ ਆਪਾਂ ਤਾਂ ਜੇ ਗੁਰੂ ਸਾਹਿਬ ਦੀ ਬਾਂਹ ਫੜਾਂਗੇ ਆਪਾਂ ਤਾਂ ਤਿਲਕ ਵੀ ਸਕਦੇ ਹਾਂ, ਬਾਂਹ ਛੱਡ ਵੀ ਸਕਦੇ ਹਾਂ, ਪਰ ਜੇ ਗੁਰੂ ਨੇ ਬਾਂਹ ਫੜ ਲਈ ਗੁਰੂ ਨਹੀਂ ਛੱਡਦਾ, ਨਾ ਤਿਲਕਣ ਦਿੰਦਾ।
ਵਾਹਿਗੁਰੂ।
ਉਹ ਕਿਵੇਂ? ਜਦੋਂ ਭਾਈ ਜੋਗਾ ਸਿੰਘ ਧੰਨ ਗੁਰੂ ਦਸ਼ਮੇਸ਼ ਪਿਤਾ ਪਾਤਸ਼ਾਹ ਕੋਲ ਆਏ ਹੈ, ਮਹਾਰਾਜ ਨੇ ਪੁੱਛਿਆ ਕੀ ਨਾਮ ਹੈ?
ਹਾਂਜੀ। ਹਾਂਜੀ।
ਕਹਿੰਦੇ ਜੋਗਾ। ਮਹਾਰਾਜ ਨੇ ਪੁੱਛਿਆ ਕਿਹਦੇ ਜੋਗਾ?
ਹਾਂਜੀ।
ਕਹਿੰਦੇ ਸੱਚੇ ਪਾਤਸ਼ਾਹ ਤੁਹਾਡੇ ਜੋਗਾ। ਮਹਾਰਾਜ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਜੋਗਿਆ ਜੇ ਤੂੰ ਸਾਡੇ ਜੋਗਾ, ਕਲਗੀਧਰ ਵੀ ਤੁਹਾਡੇ ਜੋਗਾ।
ਹਾਂਜੀ।
ਬਾਂਹ ਫੜ ਲਈ ਨਾ।
ਹਾਂਜੀ।
ਫਿਰ ਦੇਖ ਲਓ ਉਹਨਾਂ ਦੀ ਜਗ੍ਹਾ ਕਿੱਥੇ ਪਹਿਰਾ ਦਿੱਤਾ ਦਸਮ ਪਾਤਸ਼ਾਹ ਨੇ ਜਾ ਕੇ, ਤਿਲਕਣ ਦਿੱਤਾ ਨਾ, ਬਾਂਹ ਛੱਡੀ ਨਾ ਤਿਲਕਣ ਦਿੱਤਾ, ਪਹਿਰਾ ਦਿੱਤਾ ਨਾ ਗੁਰੂ ਸਾਹਿਬ ਨੇ।
ਹਾਂਜੀ। ਜੀ।
ਆਪਣਾ ਤਾਂ ਗੁਰੂ ਸਾਹਿਬ ਬਹੁਤ ਬੇਅੰਤ ਹੈ, ਗੁਰੂ ਸਾਹਿਬ ਪ੍ਰਤੀ ਸਮਰਪਿਤ ਹੋ ਜਾਓ।
ਜੀ।
ਬਾਬਾ ਜੀ ਮਹਾਰਾਜ ਦਾ ਕੋ- ਕੋਈ ਵੀ ਬਚਨ ਆਪਾਂ ਬਾਬਾ ਸਾਹਿਬ ਦਾ ਕਮਾ ਲਈਏ।
ਹਾਂਜੀ।
ਕੋਈ ਵੀ ਮਹਾਰਾਜ ਨੇ ਤਾਂ ਇੱਥੋਂ ਹੀ ਸੁਖਮਨੀ ਸਾਹਿਬ 'ਚ ਕਿਹਾ, ਸੁਣ ਮੀਤਾ ਨਾਨਕ ਬਿਨਵੰਤਾ ਸਾਧ ਜਨਾ ਕੀ ਅਚਰਜ ਕਥਾ।
ਜੀ।
ਸਾਧੂਆਂ ਦੀ ਤਾਂ ਕਥਾ ਹੀ ਉੱਥੋਂ ਆਰੰਭ ਹੁੰਦੀ ਹੈ ਜਿੱਥੇ ਅਚਰਜ, ਜਿੱਥੋਂ ਆਪਣੀ ਬੁੱਧ ਕੰਮ ਕਰਨਾ ਛੱਡ ਜਾਂਦੀ ਹੈ।
ਜੀ। ਜੀ।
ਫਿਰ ਮਹਾਰਾਜ ਨੇ ਵੀ ਤਾਂ ਸਾਧ ਕਿਹਨੂੰ ਕਹਿੰਦਾ? ਸਾਧ ਨਾਮ ਨਿਰਮਲ ਤਾਂ ਕੇ ਕਰਮ, ਜਿਹਦੇ ਕਰਮ ਨਿਰਮਲ ਹੈ।
ਜੀ।
ਹੁਣ ਬਾਬਾ ਜੀ ਮਹਾਰਾਜ ਦਾ ਸਾਰਾ ਜੀਵਨ ਇੰਨਾ ਪਵਿੱਤਰ ਹੈ, ਇੰਨਾ ਪਵਿੱਤਰ ਹੈ। ਦੇਖੋ ਅੱਜ ਕੱਲ੍ਹ ਇੰਨਾ ਸਾਇੰਸ ਦਾ ਯੁੱਗ ਹੈ, ਅੱਜ ਤਾਂ ਜੇ ਕੋਈ ਗੱਲ ਗਲਤ ਬੋਲੇ ਮਿੰਟ 'ਚ ਲੋਕ ਕੈਪਚਰ ਕਰਕੇ ਨੈੱਟ 'ਤੇ ਪਾ ਦੇਣੇ। ਕੋਈ ਹੈ ਮਹਾਰਾਜ ਜੀ ਦਾ? ਸਾਰੀ ਸੰਗਤ ਕਿੰਨੀ ਵੀਡੀਓ ਬਣਾਉਂਦੀ ਸੀ, ਬਾਬਾ ਜੀ ਗੰਡਵਾ ਸਾਹਿਬ ਵਾਲਿਆਂ ਨੂੰ ਲਾਈਨਾਂ ਲੱਗ ਲਾ ਕੇ ਮਹਾਰਾਜ ਨੂੰ ਮੱਥਾ ਟੇਕਦੇ ਸੀ।
ਜੀ।
ਕੋਈ ਕਹਿ ਕੋਈ ਉਂਗਲ ਉਂਗਲ ਕਰ ਸਕਦਾ? ਹਾਂਜੀ, ਇਹ ਤਾਂ ਆਪਣੀ ਨਾ ਅਰਦਾਸ ਹੈ।
ਜੀ।
ਦੇਖੋ ਆਪਾਂ ਅਰਦਾਸ ਨਹੀਂ ਕਰਦੇ, ਗੁਰੂ ਸਾਹਿਬ ਸੱਚੇ ਦਿਲੋਂ ਅਰਦਾਸ ਕਰੋ।
ਜੀ। ਜੀ।
ਦਸਮ ਪਾਤਸ਼ਾਹ ਔਰੰਗਜ਼ੇਬ ਨੇ ਆਪਣੇ ਜਰਨੈਲਾਂ ਨੂੰ ਕਿਹਾ ਸੀ, ਕਹਿੰਦਾ ਕੋਈ ਬੀੜਾ ਚੱਕਦਾ ਵੀ ਦਸਮ ਪਾਤਸ਼ਾਹ ਨੂੰ ਫੜ ਕੇ ਲਿਆਊਗਾ।
ਜੀ।
ਤਾਂ ਸੈਦ ਖਾਨ ਨੇ ਫੜ ਚੱਕ ਲਿਆ ਸੀ ਵੀ ਮੈਂ ਫੜ ਕੇ ਲਿਆਉਣਾ।
ਜੀ।
ਉਹ ਪੀਰ ਬੁੱਧੂ ਸ਼ਾਹ ਜੀ ਦਾ ਰਿਸ਼ਤ- ਰਿਸ਼ਤੇਦਾਰ ਸੀ, ਆਉਂਦਾ ਹੈ ਆਪਣੀ ਉਹਨਾਂ ਬੇਗਮ ਨਸੀਰਾ ਦਾ, ਉਹਨਾਂ ਦੀ ਜਿਹੜੀ ਉਹਨਾਂ ਦਾ ਰਿਸ਼ਤੇਦਾਰ ਸੀ।
ਜੀ। ਜੀ।
ਉਹਨਾਂ ਨੇ ਆਪਣੀ ਪਤਾ ਨਹੀਂ ਉਹਨਾਂ ਦੀ ਭੂਆ ਲੱਗਦੇ ਸੀ, ਪਤਾ ਨਹੀਂ ਉਹ ਕੋਈ ਰਿਸ਼ਤਾ ਸੀ ਉਹਨਾਂ ਦਾ ਆਪਸ 'ਚ, ਇਹਨਾਂ ਮੈਨੂੰ ਵਿਸਰ ਗਿਆ ਉਹ।
ਹਾਂਜੀ।
ਤਾਂ ਕਹਿੰਦੇ ਆ ਉਹ ਕਹਿੰਦੇ ਕਿੱਥੇ ਚੱਲੇ ਆ? ਕਹਿੰਦੇ ਮੈਂ ਦਸਮ ਪਾਤਸ਼ਾਹ ਨੂੰ ਫੜਨ ਚੱਲਿਆ।
ਹਾਂਜੀ।
ਤਾਂ ਪੀਰ ਬੁੱਧੂ ਸ਼ਾਹ ਜੀ ਦੀ ਉਹਨਾਂ ਨੇ ਕਿਹਾ ਘਰੋਂ, ਕਹਿੰਦੇ ਪੁੱਤ ਉਹ ਤਾਂ ਖੁਦ ਖੁਦਾ ਏ, ਤੂੰ ਕਿਤੇ।
ਜੀ।